ਤਦੋਂ ਜਾ ਕਿਉਂਦੇ ਸੀ ਤੇ ਹਨ ਐਵੇਂ ਕਿਉਂਕਿ ਕੁਝ ਪਤਾ ਹੀ ਨਹੀਂ ਮੈਨੂੰ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਜੋ ਮੁੱਖ ਮੰਤਰੀ ਸੀ ਕੈਪਟਨ ਮਰਿੰਦਰ ਸਿੰਘ ਨੇ ਸਾਡੇ ਤੇ ਵੀ ਇਲਜ਼ਾਮ ਲਾਇਆ ਸੀ ਕਿ ਜੀ ਸਾਡੇ 4.5 ਹਜ਼ਾਰ ਕਰੋੜ ਦੀ ਜਾਇਦਾਦ ਹੈ ਅਮਰੀਕਾ ਕੈਨੇਡਾ ਜਾਰਕਿੰਗ ਲੋਟ ਹੈ ਇਹ ਹੈ ਉਹ बार-बार ਕਹਿ ਕੇ ਲੋਕਾਂ ਦੇ ਮਨ ਪਾਦਾ ਇੱਕ ਚੀਜ਼ ਨਹੀਂ ਕੋਰਟ ਚ ਦੇਖ ਸਕੇ ਇੱਕ ਚੀਜ਼ ਨੂੰ ਬੜੀ ਕੀਤਾ ਜੱਜ ਨੇ ਕਹਿੰਦੇ ਸਾਰਾ ਝੂਠ ਬੋਲਦੇ ਵਜੀਤਾ ਸਾਹਿਬ ਵੀ ਬਰੀ ਹੋਣਗੇ ਪਰ ਉਹਨਾਂ ਦਾ ਨਿਸ਼ਾਨਾ ਕੀ ਹੈ ਜੋ ਥਾਲੀ ਜਲਦੀ ਆਵਾਜ਼ ਭੋਲਦੇ ਜੋ ਲੋਕਾਂ ਦੀ ਆਵਾਜ਼ ਜਾਂਦੇ ਜੋ ਚੁੱਪੀ ਵਿੱਚ ਖੁੱਤ ਨਹੀਂ ਬੋਲਦੇ ਅਸਲੀ ਗੁਰ ਕਰਨਾ ਹੈ ਕਿੰਨੀ ਦਿਨ ਕਰ ਲੋਗੇ ਵੱਡੇ ਬਾਦਲ ਸਾਹਿਬ ਇੱਕ ਕਾਲੀ ਦਲ ਇੱਕ ਐਜੀ ਪਾਰਟੀ ਐ ਜਿਹੜੀ ਨਾ ਪਰਚਿਆਂ ਤੋਂ ਡਰੇ ਨਾ ਸਰਕਾਰਾਂ ਤੋਂ ਝੁਕੇ 16 ਸਾਲ ਵੱਡੇ ਬਾਦਲ ਸਾਹਿਬ ਵੇਲ ਚ ਰਹੇ ਮੈਨੂੰ ਯਾਦ ਹੈ ਮੈਂ ਛੋਟਾ ਜਿਹਾ ਹੁੰਦਾ ਸੀ ਤਾਮਨ ਲਾਡੂ ਦੀ ਕੋਇੰਬੂ ਦੂਰ ਦੇ ਵਿੱਚ 3 ਸਾਲ ਉੱਥੇ ਰੱਖਿਆ ਮੱਧ ਪ੍ਰਦੇਸ਼ ਰੱਖਿਆ ਜੱਬਲਪੁਰ ਰੱਖਿਆ ਪਰ ਬਾਦਲ ਸਾਹਿਬ ਨੇ ਕਿਸੇ ਕਾਲੀ ਲੀਡ ਨੇ ਕੋਈ ਹੌਸਲਾ ਨਹੀਂ ਛੱਡਿਆ ਦਖਲੂ ਮੈਂ ਕਰਕੇ ਮੈਂ ਬੇਨਤੀ ਕਰਨ ਆਇਆ ਆਪਣੀ ਜਿਹੜੀ ਇੱਕ ਕਮਜ਼ੋਰੀ ਪਾਰਟੀ ਦੀ ਹੈ ਫਿਰ ਆਪਾਂ ਜੋ ਝੂਠ ਆਪਣੇ ਖਿਲਾਫ ਬੋਲਦਾ ਹੈ ਆਪੇ ਡਟ ਕੇ ਆਵਾਜ਼ ਨਹੀਂ ਛਾਉਂਦੇ ਉਹਦੇ ਖਿਲਾਫ ਹੁਣ ਮੇਰੇ ਖਿਲਾਫ ਤੁਸੀਂ ਵੇਖ ਲਓ ਸਾਰੀਆਂ ਤਾਕਤਾਂ ਲੱਗੀਆਂ ਆ ਜਿੰਨੇ ਸਰਕਾਰ ਆ ਝਾੜੂ ਵਾਲੇ ਆ ਆ ਜਥੇਬੰਦੀਆਂ ਆ ਸਾਰਿਆਂ ਦਾ ਕੋਈ ਇੱਕ ਨਿਸ਼ਾਨਾ ਹੈ ਕਿ ਬਾਦਲ ਪ੍ਰਵਾਸ ਦਾ ਨਾਂ ਖਤਮ ਕਰ ਦਿਓ ਇੱਥੋਂ ਤੱਕ ਆ ਗਏ ਕਿ ਗੋਲੀ ਚਲਾਉਣ ਤੱਕ ਆ ਗਏ ਪਰ ਰੱਬ ਨੇ ਬਚਾਇਆ ਪਰਮਾਤਮਾ ਨੇ ਬਚਾਇਆ ਜਿੰਨਾ ਜਿਹੜੇ ਸਾਨੂੰ ਮਾਰਨ ਨੂੰ ਫਿਰਦੇ ਸੀ ਕਹੂਮ ਕਿੱਥੇ ਧੜਕਾਂ ਦੇ ਤੁਰੇ ਫਿਰਦੇ ਆ ਆ ਸਾਰੀ ਪਰਮਾਤਮਾ ਦੀ ਕਰਮਾਤ ਬਜੀਠੀ ਆ ਲੋਕ ਆ ਫਰਕ ਥੋੜਾ ਹੈ ਬਿਕਰਮ ਜੀ ਤੁਹਾਡੇ ਵਾਸਤੇ ਲੜਾਈ ਲੜਦੇ ਮੈਨੂੰ ਯਾਦ ਹੈ ਸਰਕਾਰ ਹੁੰਦੀ ਹਰ ਦੂਜੇ ਦਿਨ ਆਜੀ 10 ਕਰੋੜ ਰੁਪਏ ਮਜੀਠੇ ਵਸ ਦਿਓ 20 ਕਰੋੜ ਦਿਓ 50 ਕਰੋੜ ਦਿਓ ਆਟਾ ਦਾਲ ਦੇ ਕਾਰਡ ਤੇ ਮਨ ਲਗਾ ਸਾਰੇ ਦੇ ਬਣਾ ਦੇਈ ਤੁਹਾਡੇ ਮੈਨੂੰ ਲੱਗਦਾ ਸਹੀ ਹੈ ਅਜੀਬ ਤੁਹਾਡੇ ਬਾਲ ਸਾਹਿਬ ਕਹਿੰਦੇ ਮਜੀਠਾ ਸਾਹਿਬ ਕੋਈ ਬੰਦਾ ਤੁਹਾਡਾ ਹੈਗਾ ਕੋਈ ਬੱਚਾ ਉਹ ਵੀ ਦੱਸ ਦਿਓ ਦੇਖੋ ਤੁਹਾਨੂੰ ਕਿਸੇ ਜੀ ਦੀ ਕਮੀ ਮਹਿਸੂਸ ਖਾਉਣ ਦਿੱਤੀ ਸਰਕਾਰ ਦੇ ਤਰ੍ਹਾਂ ਕਿਸੇ ਚੀਜ਼ ਦੀ ਲੋੜ ਹੁੰਦੀ ਤੁਹਾਡੇ ਸਾਹਮਣੇ ਹੁੰਦੀ ਤੁਹਾਡੇ ਹਲਕੇ ਦੇਖ ਲਓ ਜਿੰਨੀ ਡਿਵੈਲਪਮੈਂਟ ਕਰਾਈ ਬੜੇ ਖੁਸ਼ਕਿਸਮਤ ਉਹ ਹਲਕੇ ਆ ਜਿਨ੍ਹਾਂ ਕੋਲ ਤਕੜਾ ਲੀਡਰ ਹਲਕੀਂ ਸੇ ਵਾਦਾ ਕਰ ਤੁਸੀਂ ਖੁਸ਼ਕਿਸਮਤ ਹੋ ਦੇਖੋ ਅੱਜ ਆ ਲੜਾਈ ਥੋਡੀ ਐ ਮਜੀਠਾ ਸਾਹਿਬ ਦੀ ਨਹੀਂ ਜਦੋਂ ਉਹ ਤੁਹਾਨੂੰ ਤਕਲੀਫ ਹੁੰਦੀ ਸੀ ਉਹ ਆਪਣੀ ਅੱਗੇ ਹੁੰਦੇ ਸੀ ਤੁਹਾਡੇ ਅੱਜ ਉਹ ਨਹੀਂ ਹੈ ਹੁਣ ਗੁਨੀਬ ਵਿਚਾਰੀ ਇਕੱਲੀ ਲੱਗੀ ਹੈ ਦਿਨੇ ਸਿਆਸਤ ਤਰਫ ਝਾਕਣਾ ਨਹੀਂ ਸੀ ਉਸ ਨੂੰ ਸਿਆਸਤ ਚ ਆਉਣਾ ਪਿਆ ਤੁਹਾਡੇ ਹਲਕੇ ਦਾ ਝੰਡਾ ਝੁੰਡਾ ਰੱਖਣ ਵਾਸਤੇ ਇਸ ਕਰਕੇ ਮੇਰੀ ਬੇਨਤੀ ਹੈ ਦੇਖੋ ਪਿਛਲੀ ਵਾਰ ਵੀ ਹਰ ਵਾਰ ਤੁਸੀਂ ਐਮਐਲਏ ਇਲੈਕਸ਼ਨ 2025 ਤੀਤੀ ਹਰ ਚਾਉਂਦੇ ਤੇ ਸਾਰੇ 4 ਤੇ 4 ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਬਲਾਕ ਸੰਧੀਆਂ ਤੁਸੀਂ ਜਿਤਰੋਂ ਦੇ ਸੀ ਇੱਕ ਵੀ ਨਹੀਂ ਰਹਿਣ ਦਿੰਦੇ ਸੀ ਆਈ ਨਿਸ਼ਾਨਾ ਤੁਹਾਡਾ ਹੋਣਾ ਚਾਹੀਦਾ ਮੈਂ ਕਹਿੰਦਾ ਸਹੀ ਮੈਂ ਦੱਸਾਂ ਹੌਸਲਾ ਮਜੀਠੀਆ ਸਾਹਿਬ ਨੂੰ ਤਾਂ ਮਿਲੂਗਾ ਦੇਖ ਕੇ ਉਹ ਉਹਨਾਂ ਨੂੰ ਫਿਰ ਤੋਂ ਉਹਨਾਂ ਭਾਵੇਂ ਦੇਲ ਚ ਅਸਲੀ ਤੁਸੀਂ ਕਹੋਗੇ ਉਹਨਾਂ ਨੂੰ खुशी होगी जे चारे चारे जिला परिषद बाकी जमतियां सारियां जिताऊ कुछ मर्जी करना पे जितना ही अपा चारे जितना जिताऊंगे ढिले ज बोली नहीं तो मजिठिया साहब निका कि मुछा ना दें होंगे ਤੇ ਬਰਗ ਮਾਰਦੇ ਹੁੰਦੇ ਸੀ ਤੁਸੀਂ ਹੁਣ ਹਲਕੇ ਦੀ ਉਹਨਾਂ ਦੇ ਹੁਣ ਦੂਜੀ ਗੱਲ ਤੇ ਆ ਗਏ ਇੱਥੇ ਇੱਕ ਝਾੜੂ ਵਾਲਿਆਂ ਦਾ ਮੈਂ ਨਾਂ ਕੀ ਲੈਣਾ ਉਹਦਾ ਨਾਂ ਕੀ ਮੈਂ ਤਾਂ ਨਹੀਂ ਭੁੱਲਿਆ ਹੈ ਹੈ ਅੱਛਾ ਹੁਣ ਇੱਕਲ ਦੱਸੋ ਕੀ ਕਹਿੰਦਾ ਫਿਰਦਾ ਹੈ ਮੈਨੂੰ ਗਨੀਮ ਜੀ ਨੇ ਦੱਸਿਆ ਉਹ ਕਹਿੰਦਾ ਫਿਰਦਾ ਇੱਕ ਫੋਨ ਚੱਕ ਲੈਂਦਾ ਆਪਣਾ ਕਹਿੰਦਾ ਰੋਜ਼ ਮੇਰੇ ਨਾਲ ਸੁਖਵੀਰ ਬਾਦਲ ਗੱਲ ਕਰਦਾ ਹੈ ਹਾਂ ਆਈ ਕਹਿੰਦਾ ਤੇ ਕਹਿੰਦਾ ਕਿ ਮੈਂ ਤਾਂ ਆ ਜਾਣਾ ਵਾਪਸ ਜੀਣਾ ਆਪ ਵਾਲਾ ਕਹਿ ਰਿਹਾ ਐਮਐਲਏ ਆਪਣਾ ਹਲਕਾ ਚਾਰਜਾ ਕਿ ਮੈਂ ਆ ਜਾਣਾ ਵਾਪਸ ਆਪ ਜਾਣਾ ਵਾਪਸ ਦਾ ਮਤਲਬ ਕੀ ਹੈ ਉਹਨੂੰ ਪਤਾ ਹੈ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਇਹ ਤਾਂ ਮੰਨ ਲਿਆ ਨਾ ਕਾਲੀ ਦਲ ਦੀ ਸਰਕਾਰ ਆ ਰਹੀ ਹੈ ਜਿਹੜੇ ਕਹਿੰਦੇ ਅਸੀਂ ਆ ਜਾਣਾ ਹੈ ਦੇਖੋ ਇਹੇ ਲੋਕ ਹੀ ਆ ਜਿਹੜੇ ਕਾਲੀਦਰ ਨੂੰ ਬਦਨਾਮ ਕਰਦੇ ਆ ਇਹਨਾਂ ਨੇ ਆ ਜਿਹੜੇ ਆਏ ਕਿੱਥੋਂ ਸੀ ਸਕੂਟਰ ਤੇ ਆਏ ਸੀ ਤੇ ਐਡੀਆਂ ਗਲੀਆਂ ਟੋਖੀਆਂ ਬਣਾ ਗਏ ਮੈਂ ਤਾਂ ਮਜੀਠੀਆ ਸਾਹਿਬ ਨੂੰ ਕਹਿਣਾ ਥੋੜਾ ਚੈੱਕ ਕਰ ਲੈਕਰ ਆ ਜਿਹੜੀ ਜਿਆਦਾ ਪਾਵਰ ਦਿੱਤੀ ਹੈ ਨਾ ਮੈਂ ਤਾਂ ਅੱਜ ਕਹਿ ਮੈਂ ਅੱਜ ਤੁਹਾਡੇ ਸਾਹਮਣੇ ਕਹਿਣ ਲੱਗਿਆ ਪੂਰੀ ਜ਼ਿੰਦਗੀ ਨਹੀਂ ਜਿੰਨਾ ਤੱਕ ਮੈਂ ਪ੍ਰਦਾਨਾ ਮੈਂ ਤਾਂ ਇਹਨੂੰ ਵੰਡ ਦਿੰਦਾ ਕਾਲੀ ਦਲ ਚ ਮੈਂ ਤਾਂ ਇੱਕੋ ਹੀ ਗਨੀਵ ਜੀ ਨੂੰ ਗੱਲ ਕਰਿਆ ਸੀ ਪੱਛਾ ਹੁਣੀ ਕੁਰਸੀ ਤੇ ਮੈਂ ਕਿਹਾ ਮਜੀਠੀਆ ਸਾਹਿਬ ਨੂੰ ਕਹਿ ਦਿਓ ਕਿਤੇ ਐ ਨਾ ਪਿਗਲ ਪੁਗਲ ਜਾਣ ਕੋਈ ਗੋਡੇ ਗੱਡੀ ਹੱਥ ਫੜ ਲੇ ਇਹ ਇਹ ਜੇ ਬੰਦੇ ਨੂੰ ਪਾਰਟੀ ਚ ਨਹੀਂ ਆਉਣਾ ਚਾਹੀਦਾ ਮੈਂ ਤੈਨੂੰ ਅੱਜ ਦੱਸਾਂ ਅਈ ਲੋਕ ਹੈ ਜਿਨ੍ਹਾਂ ਨੇ ਪਾਰਟੀ ਦਾ ਨਾਂ ਖਾਫ ਕੀਤਾ ਹੁਣ ਤੀਜੀ ਗੱਲ ਆ ਜਿਹੜੇ ਸੋਚਦੇ ਆ ਆ ਤਲਵੀਰ ਹੁੰਦਾ ਕਿ ਮੇਰੇ ਨਾਲ ਪੌਲਸ ਹੈ ਉਹ ਅਮਰੀਕਾ ਗਈ ਜਿਪਸੀ ਲਾ ਲਈ ਪਿੱਛੇ ਜਿਪਸੀ ਲਾ ਲਈ ਤਲਵੀਰ ਸਿਆਂ ਸਾਲ ਬਾਅਦ ਆਈ ਜਿਪਸੀ ਵਾਲੇ ਤੂੰ ਨਾਂ ਨੋਟ ਕਰ ਲਈ ਆਈ ਤੈਨੂੰ ਘਰੋਂ ਚੱਕ ਕੇ ਲਿਓਗੇ ਮੈਂ ਤੁਹਾਨੂੰ ਫੋਟੋ ਦਿਖਾਉਂਗਾ ਤੂੰ ਫੋਟੋ ਖਿੱਚ ਲਿਓ ਆਈ ਜਿਪਸੀ ਵਾਲੇ ਦੇ ਆਈ ਪੁਲਸਰਾਂ ਦੀ ਜਿੰਦਾਬਾਦ ਇੱਕ ਇੱਥੇ ਆ ਡੀਐਸਪੀ ਹੈਗਾ ਬਾਹਰ ਹੀ ਖੜਾ ਸੀ ਮੇਰੇ ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ ਧਰਮਿੰਦਰ ਕਲਿਆਣ ਹੈ ਕੋਈ ਐਨੀ ਹੱਥ ਚੱਕੀ ਹੈ ਉਹ ਸੋਚਦਾ ਕਿ ਮਾਨੂੰ ਦੱਸਣਾ ਚਾਹਣਾ ਹੈ ਆ ਤਰੰਤ ਨਾਲ ਯੀਐਸਐਸਪੀ ਕਿੱਥੇ ਹੈ ਪੰਗੇ ਲੈਂਦੀ ਸੀ ਕਾਲੀ ਦੱਲਾ ਨਹੀਂ ਸਸਪੈਂਡ ਹੋਈ ਬੈਠੀ ਹੈ ਆ ਜਿਹੜੀ ਅੱਜ ਪਟਿਆਲਿਆ ਪਟਿਆਲਿਆ ਵਾਲਾ ਐਸਐਸਪੀ ਕਿਉਂ ਛੁੱਟੀ ਭੇਜਣਾ ਪਿਆ ਛੁੱਟੀ ਲੈ ਗਿਆ ਕਿਉਂਕਿ ਉਹਦੇ ਉਹਨੂੰ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ ਮੈਂ ਡੀਐਸਪੀ ਸਾਹਿਬ ਨੂੰ ਕਹਿਣਾ ਚਾਹਣਾ ਡੀਐਸਪੀ ਸਾਹਿਬ ਕੋਈ ਕਾਨੂੰਨ ਤੋੜੋਗੇ ਕਾਨੂੰਨ ਦੇ ਖਿਲਾਫ ਤੋੜੋਗੇ ਤਾਂ ਸਜ਼ਾ ਤੁਹਾਨੂੰ ਵੀ ਇਹ ਪਰਚਾ ਥੋੜੇ ਤੇ ਵੀ ਹੋ ਸਕਦਾ ਐ ਨਹੀਂ ਕਿ ਵੀ ਵਰਦੀ ਪਾਈ ਹੈ ਤੁਸੀਂ ਜੋ ਮਰਜ਼ੀ ਕਰ ਸਕਦੇ ਹੋ ਇਹ ਕਾਨੂੰਨ ਆ ਮਨੁਸਾਨ ਵਾਸਤੇ ਤੇ ਮਲਾਜ਼ਮ ਵਾਸਤੇ ਕੋਈ ਐ ਤੇ ਮੈਂ ਕਹਿਣਾ ਚਾਹਣਾ ਜਿੰਨੇ ਪੁਲਿਸ ਆਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਸਾਰਾ ਨੋਟ ਹੋਈ ਜਾਂਦੇ ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ ਸਭ ਤੋਂ ਪਹਿਲੇ ਇਹਨਾਂ ਦੇ ਐਕਸ਼ਨ ਹੋਊਗਾ ਕਿਉਂਕਿ ਇਹਨਾਂ ਨੇ ਜੋ ਕੰਮ ਸੀ ਜੋ ਡਿਊਟੀ ਸੀ ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ ਉਹਨਾਂ ਨੇ ਡਿਊਟੀਆਂ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਤੇ ਮੈਂ ਕਹਿਣਾ ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ ਫਿਰ ਚਾਹ ਲਾ ਲਿਓ ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਹ ਦਾਰਸਕ ਬਈ ਇਸੇ ਗੱਤੋਂ ਦੱਸੋ ਨਾ ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ ਬਚਾ ਲਓ ਪੰਜਾਬ 10 ਸੱਜ ਹੋ ਗਏ ਤੱਕੇ ਖਾਂਦੇ ਨਾ ਪਾਣ ਪੰਜਾਬ ਦੇ ਲੋਕਾਂ ਕਿੱਥੇ ਸੀ ਪੰਜਾਬ ਕਿਵੇਂ ਸੀ ਥੋੜੇ ਮਜੀਠਿਆ ਜੀ ਸਾਹਿਬ ਆਪਣੀ ਸਰਕਾਰ ਸੀ ਕਿਤੇ ਸੜਕ ਬਣੀ ਜਾਂਦੀ ਸੀ ਕਿਤੇ ਥੋੜਾ ਬੱਸ ਸਟੈਂਡ ਬਣੀ ਜਾਂਦਾ ਸੀ ਕਿਤੇ ਮਾਰਕੀਟਾਂ ਬਣੀ ਜਾਂਦੀਆਂ ਸੀ ਕਿਤੇ ਤੁਹਾਨੂੰ ਕਨੈਕਸ਼ਨ ਮਿਲੀ ਜਾਂਦੇ ਸੀ ਮੈਨੂੰ ਜੋ ਚੀਜ਼ ਚਾਹੁੰਦੇ ਸੀ ਨਾਲ ਨਾਲ ਚਾਹ ਪੂਰੇ ਹੋ ਜਾਂਦੇ ਸੀ 10 ਸਾਲ ਹੋ ਗਏ ਬ੍ਰੇਕਾਂ ਲੱਗਿਆਂ ਨੂੰ ਕੱਲੇ ਮਜੀਠੇ ਨਹੀਂ ਪੂਰੇ ਪੰਜਾਬ 'ਚ ਮੈਂ ਘਰੇ ਬੈਠਾ ਇੱਕ ਦਿਨ ਸੋਚ ਰਿਹਾ ਸੀ ਪਿਛਲੇ 60 ਸਾਲਾਂ 'ਚ ਕਿਹੜੇ-ਕਿਹੜੇ ਚੀਫ ਮਿਨਿਸਟਰ ਰਹੇ 60 ਸਾਲ ਵਿੱਚ ਕਿਹੜੇ-ਕਿਹੜੇ ਸਨ ਗਿਆਨੀ ਜ਼ੈਲ ਸਿੰਘ ਕਾਂਗਰਸ ਦੇ ਚੀਫ ਮਿਨਿਸਟਰ ਰਹੇ 5 ਸਾਲ ਦਰਬਾਰਾ ਸਿੰਘ ਰਹੇ 5 ਸਾਲ ਬਿਆਨ ਸਿੰਘ ਰਹੇ 5 ਸਾਲ ਕਿੰਨੇ ਹੋ ਗਏ 15 ਸਾਲ ਕੈਪਟਨ ਅਮਰਿੰਦਰ ਸਿੰਘ ਰਹੇ 10 ਸਾਲ ਹੋ ਗਏ 25 ਸਾਲ ਆ ਜਿਹੜਾ পাগল ਜਾ ਹੁਣ ਜਿਹੜਾ ਬਣਿਆ 5 ਸਾਲ ਹੋਇਆ ਨਾ ਕੀ ਇਹਦਾ ਅੱਛਾ ਪੰਡਤ ਸਾਹਿਬ ਆਇਆ ਗਿਆ 5 ਸਾਲ ਕਿੰਨੇ ਹੋ ਗਏ 30 ਸਾਲ ਮੈਨੂੰ ਸਾਰਿਆਂ ਦੇ 30 ਸਾਲਾਂ ਵਿੱਚ ਕਿਸੇ ਆ ਪੰਜੇ ਛੇ ਚੀਜ਼ ਨਹੀਂ ਦੱਸਦੀ ਇੱਕ ਨਿਸ਼ਾਨੀ ਦੱਸ ਦਿਓ ਪੰਜਾਬ ਇੱਕ ਇੱਕ ਚੀਜ਼ ਕੀ ਪੁਲ ਜੀ ਇਹਨੇ ਬਣਾਇਆ ਸੀ ਇੱਕ ਵੀ ਚੀਜ਼ ਦੱਸ ਦਿਓ ਇਹ ਬਿਚੀ ਨਹੀਂ ਦੱਸ ਸਕਦੇ ਤੁਸੀਂ ਇੱਕ ਨਿਸ਼ਾਨੀ ਨਹੀਂ ਦੱਸ ਸਕਦੇ ਕਿ ਆਹ ਬਣਾਇਆ ਹੈ ਜਾਂ ਆਹ ਕਿਸਾਨ ਨੂੰ ਦਿੱਤਾ ਹੈ ਜਾਂ ਗਰੀਬ ਨੂੰ ਦਿੱਤਾ ਹੈ ਆਹ ਪਿੰਡਾਂ ਵਾਸਤੇ ਕੀਤਾ ਹੈ ਆਹ ਪੰਜਾਬ ਵਾਸਤੇ ਫੈਸਲਾ ਕੀਤਾ ਇੱਕ ਚੀਜ਼ ਨਹੀਂ ਉਹ ਪੰਜ ਸਾਲ ਹੋ ਗਏ ਰਾਜ ਕਰਕੇ ਚਲੇ ਜਾਂਦੇ ਲੁੱਟ ਕੇ ਚਲੇ ਜਾਂਦੇ ਉਹਨਾਂ ਦਾ ਨਿਸ਼ਾਨਾ ਸੇਵਾ ਨਹੀਂ ਸੀ ਤੇ ਵੱਡੇ ਭਾਲ ਸਾਹਿਬ ਰੇ ਬਾਈ ਸਾਹਿਬ ਮੈਂ ਇੱਕ ਸੋਚ ਰਿਹਾ ਸੀ ਕਿ ਵੱਡੇ ਬਾਲ ਸਾਹਿਬ ਮੁੱਖ ਮੰਤਰੀ ਨਾ ਹੁੰਦੇ ਤੇ ਪੰਜਾਬ ਦਾ ਕੀ ਹੁੰਦਾ ਸੀਗਾ ਜਿਹੜੇ 30 ਸਾਲ ਪੰਜ ਮੁੱਖ ਮੰਤਰੀਆਂ ਨੇ ਤਾਂ ਕੁਤਤਾ ਨਹੀਂ ਜੇ ਇਹ ਜੇ ਪੰਜ ਹੋਰ ਆ ਜਾਂਦੇ ਫਿਰ ਦੇਖ ਲਿਓ ਨਾ ਤੁਹਾਡੀਆਂ ਪਿੰਡਾਂ 'ਚ ਮੰਡੀਆਂ ਹੋਣੀਆਂ ਸੀ ਨਾ ਆਟਾ ਦਾ ਸਕੀਮ ਹੋਣੀ ਸੀ ਨਾ ਛਗਣ ਮਿਲਦੇ ਸੀ ਨਾ ਟਿਊਬਵਲ ਕਨੈਕਸ਼ਨ ਮਿਲਨੇ ਸੀ ਨਾ ਕਸੀਆਂ ਬੰਨੀਆਂ ਸੀ ਨਾ ਨਹਿਰਾਂ ਬੰਨੀਆਂ ਸੀ ਨਾ ਸੜਕਾਂ ਬੰਨੀਆਂ ਸੀ ਨਾ ਹਸਪਤਾਲ ਬਣਨੇ ਸੀ ਨਾ 에어ਪੋਰਟ ਬਣਨੇ ਸੀ ਨਾ ਡੈਮ ਬਣਨੇ ਸੀ। ਉਹ ਸਾਰਾ ਕੁਝ ਜੋ ਕੁਝ ਵੀ ਪੰਜਾਬ 'ਚ ਹੈ ਜੋ ਕੁਝ ਗਰੀਬ ਨੂੰ ਕਿਸਾਨ ਨੂੰ ਮਜ਼ਦੂਰ ਨੂੰ ਵਪਾਰੀ ਨੂੰ ਸ਼ਹਿਰਾਂ ਦੇ ਪਿੰਡਾਂ ਨੂੰ ਜੋ ਕੁਝ ਵੀ ਬਣਿਆ ਉਹਨਾਂ 22 ਸਾਲਾਂ 'ਚ ਹੀ ਬਣਿਆ ਜਦੋਂ ਵੱਡੇ ਭਾਲਸਾ ਮੁੱਖ ਮੰਤਰੀ ਸੀ ਭਾਵੇਂ ਤੁਸੀਂ ਘਰੇ ਬੈ ਕੇ ਖੋਟਣ ਵੀ ਲੱਗ ਲਓ ਤੁਸੀਂ ਕਹੋਗੇ ਸੁਖਬੀਰ ਨੇ ਸਹੀ ਕਿਹਾ ਹੈ। ਜੇ ਸਾਰੇ ਸੀ ਅਕਾਲੀ ਦਲ ਨੇ ਬਣਾਇਆ ਇਹ ਫਿਰ ਆਪ ਤਜਰਬੇ ਕਿਉਂ ਕਰਦੇ ਹੋ ਕਿਉਂ ਆਪਾ ਪਤਾ ਸਲ ਖਰਾਬ ਕਰ ਲੇ ਬੜੀ ਸਪੀਡ ਨਾਲ ਟ੍ਰੇਨ ਚੱਲ ਪਈ ਸੀ ਪੂਰੀ ਸਪੀਡ ਨਾਲ ਬ੍ਰੇਕਾਂ ਲਾ ਲਈਆਂ ਕਿਉਂਕਿ ਆਪਾਂ ਗੱਲਾਂ 'ਚ ਆ ਗਏ ਧੂੜ ਤੇ ਗੱਲਾਂ 'ਚ ਜਿਵੇਂ ਮੈਂ ਕਿਹਾ 100 ਬਾਰ ਝੂਠ ਬੋਲੋ ਤੇ ਲੱਗੂਗਾ ਸੱਚ ਹੈ ਅਕਾਲੀ ਦਲ ਇੱਕ ਸਿੱਧੀ ਜੀ ਪਾਰਟੀ ਹੈ ਆਮ ਸਿੱਧੇ ਬੰਦਿਆਂ ਦੀ ਵਾਡਿਆ ਆਪਾਂ ਇਸ ਕਮਣ ਚ ਪੈਂਦੇ ਨਹੀਂ ਝੂਠ ਬੋਲਣ ਦੇ ਆ ਜਿੰਨੇ ਝਾੜੂ ਵਾਲੇ ਐ ਮੈਨ ਲੱਗਦਾ ਫੋਗੇ ਪਿੰਡ ਚ ਜਿਹੜਾ ਸਭ ਤੋਂ ਵੱਡਾ ਮਲੰਗ ਹੋਊਗਾ ਨਾ ਉਹ ਝਾੜੂ ਵਾਲਾ ਹੋਊਗਾ ਹੈ ਨਾ ਤੁਸੀਂ ਦੱਸੋ ਜਿੰਨੇ ਮਲੰਗ ਆ ਪਿੰਡਾਂ ਚ ਸਾਰੇ ਝਾੜੂ ਵਾਲੇ ਆ ਹੁਣ ਵੇਖ ਲਓ 13000 ਪਿੰਡ ਐ ਭਈ ਕਿੰਨੇ ਹੁਣ ਇਹ ਜੇ 5-7 ਮਲੰਗ ਵੀ ਹੋਏ 100 ਮਲੰਗ ਇਕੱਠੇ ਫੇਸਬੁੱਕ ਤੇ ਚੱਲ ਪੈਂਦਾ ਐ ਝੂਠ ਤੇ ਝੂਠ ਝੂਠ ਤੇ ਝੂਠ ਝੂਠ ਤੇ ਝੂਠ ਆਪਾਂ ਗੱਲਾਂ ਚਾਹ ਜੰਨੇ ਐ ਇਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਬਚਾ ਲੋ ਪੰਜਾਬ ਨੂੰ ਜੇ ਐ ਇੱਕ ਪੰਜ ਸਾਲ ਹੋਰ ਖਰਾਬ ਹੋ ਗਏ ਨਾ ਫਿਰ ਕਿਸੇ ਨੇ ਪੰਜਾਬ ਤੱਕ ਮੂੰਹ ਨਹੀਂ ਕਰਨਾ ਅੱਜ ਕੋਈ ਇੰਡਸਟਰੀ ਪੰਜਾਬ ਚ ਨਹੀਂ ਆ ਰਹੀ ਕੋਈ ਨਵਾਂ ਪੈਸਾ ਨਹੀਂ ਲੱਗ ਰਿਹਾ ਗੈਂਗਸਟਰ ਐਨੇ ਵੱਧ ਗਏ ਲੁੱਟ ਕੋ ਐਨੀ ਹੋ ਰਹੀ ਜਾਂਦੀਆਂ ਰੋਜ਼ ਬੈਂਕ ਲੁੱਟਿਆ ਜਾ ਰਿਹਾ ਕੁਛ ਲੁੱਟਿਆ ਜਾ ਰਿਹਾ ਕੋਈ ਫਿਕਰ ਨਹੀਂ ਕੋਈ ਪਰਵਾਹ ਨਹੀਂ ਲੋਕੀ ਮਰੀ ਜਾ ਰਹੇ ਐ ਮੁੱਖ ਮੰਤਰੀ दारू ਪੀ ਕੇ ਸੁੱਤਾ ਰਹਿੰਦਾ ਐ ਇਹ ਅਸਲਾਸ ਮੁੱਖ ਮੰਤਰੀ ਇਹ ਆ ਸਰਕਾਰ ਇੱਕ ਪਾਸੇ ਬਾਦਲ ਸਾਹਿਬ ਵਰਗੇ ਜਿਹੜੇ ਸਵੇਰੇ 4 ਵਜੇ ਉੱਠ ਕੇ ਕਿਸੇ ਨਾ ਕਿਸੇ ਸ਼ਹਿਰ ਪਿੰਡ ਹਲਕੇ ਬੈਠੇ ਹੁੰਦੇ ਥੋਡੇ ਨਾਲ ਬਹਿ ਕੇ ਸੰਗਤ ਦਰਸ਼ਨ ਕਰਦੇ ਸੀ ਥੋੜੀਆਂ ਦੋ ਤਕਲੀਫਾਂ ਦੂਰ ਕਰਦੇ ਸੀ ਦੂਜੇ ਪਾਸੇ ਉਹ ਮੁੱਖ ਮੰਤਰੀ ਜੀ ਨੇ ਦਰਸ਼ਨ ਹੀ ਦਿੱਤਾ ਨਾ ਕੈਪਟਨ ਨੇ ਪੰਜ ਸਾਲ ਦਰਸ਼ਨ ਦਿੱਤੇ ਐਨੇ ਦਕੀਦੇ ਨੇ ਸੀ ਇਸ ਕਰਕੇ ਜ਼ਿਲ੍ਹਾ ਪ੍ਰੀਸ਼ਦ ਇੱਕ ਟੈਸਟ ਹੈ ਕੋਈ ਗੱਲ ਨਹੀਂ ਬਲਾਕ ਸੰਧੀਆਂ ਥੋੜੀਆਂ 20 25 ਘੱਟਦੇ ਘੱਟਦੇ ਕੋਈ ਗੱਲ ਨਹੀਂ ਜਿੰਨੀਆਂ ਬੱਚਿਆਂ 100% ਲੈਣੀਆਂ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਦੇਣੀਆਂ ਸਹੀ ਮੈਨੂੰ ਥੱਪੜ ਮਾਰੂਗੇ ਤੁਸੀਂ ਤੇ ਇਹ ਨਾ ਉਹ ਤਲਵੀਰ ਇਹ ਨਹੀਂ ਮੇਰੇ ਅਸਲੀ ਥੱਪੜ ਥੋੜਾ ਬੱਚੂਗਾ ਸਾਰਿਆਂ ਦਾ ਜੇ ਤੁਸੀਂ ਉਹਨੂੰ ਸਬਕ ਸਿਖਾ ਦਿਓ ਆ ਚਾਰ ਤੇ ਚਾਰ ਪਈਆ ਪੁੱਤ ਆ ਲੈ ਚਾਰੇ ਚਾਰੇ ਜੇਲਾ ਬ੍ਰਿਸ਼ਾ ਮੈਨੂੰ ਬੜਾ ਆਮਾਨ ਹੈ ਤੁਹਾਡੇ ਤੇ ਤੇ ਵੇਖੋ ਕੱਲੀ ਗੁਨੀਬ ਹੈ ਤੁਹਾਡਾ ਫਰਜ਼ ਹੈ ਤੇ ਮੈਂ ਇਹਨਾਂ ਕਹਿ ਜਣਾ ਚ ਅਕਸਰਾਂ ਨੂੰ ਕਹਿਣਾ ਚਾਹਣਾ ਜੇ ਪੋਲਿੰਗ ਵਾਲੇ ਦਿਨ ਕੋਈ ਧੱਕਾ ਹੋਇਆ ਫਿਰ ਤੁਸੀਂ ਵੀ ਤਿਆਰ ਰਹੋ ਤੁਹਾਡੇ ਤੇ ਵੀ ਮੁੱਖ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ ਆ ਲੋਕਾਂ ਦੀ ਆਪਣਾ ਡੈਮੋਕਰੈਟਿਕ ਰਾਈਟ ਹੈ ਵੋਟ ਪਾਣੀ ਜੇ ਤੁਸੀਂ ਕਹਿੰਦੇ ਆ ਕਿ ਧੱਕਾ ਕਰਕੇ ਨਾਲੇ ਮਜੀਠੀ ਵਾਲੇ ਤੁਸੀਂ ਕਿਵੇਂ ਧੱਕਾ ਕਰਨ ਦੇ ਹੋਗੇ ਪਰਵਾਹ ਨਾ ਕਰੋ ਜੇ ਲੋੜ ਪਈ ਮੈਨੂੰ ਗੱਲ ਹੁਣ ਕਰ ਲੈ ਬੜ ਤੱਕੜੇ ਥੋੜੇ ਤੇ ਮੈਨੂੰ ਮਾੜਾ ਮਾਨ ਆਇਆ ਤੁਸੀਂ ਤਾਂ ਡਰੇ ਨਹੀਂ ਪਰਵਾਹ ਹੀ ਨਹੀਂ ਕੀਤੀ ਆ ਲੜਾਈ ਹੁਣ ਛੋਡੀ ਆ ਵਿਕਰਮ ਸਿੰਘ ਮਜੀਠਿਆ ਤੇ ਗਨੀਪਦੀ ਨਹੀਂ ਆ ਲੜਾਈ ਛੋਡੀ ਆ ਇੰਨਾ ਹੀ ਕਹਿ ਕੇ ਅੱਗੇ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ तो यार एक मिनट साइड देओ साइड देओ साइड देओ साइड देओ साइड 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 यार कराओ या खाली आत्मा दे आकाश वरचा नाम ਕੀ ਹੋ ਗਿਆ ਬੱਸ ਆ ਵੀ ਚਿਰ ਦੇ ਦਿਓ ਜਿਹੜਾ ਕਹਿੰਦੇ ਸੀ ਪੁਲਿਸ ਵਾਲੇ ਕਿ ਏਆਈ ਹੈ ਛੁੱਟੀ ਜਾਣਾ ਪ੍ਰੂਫ ਕਰਦਾ ਹੈ ਏਆਈ ਨਹੀਂ ਮੈਂ ਚੈਲੰਜ ਕਰਦਾ ਹੁਣ ਵੀ ਕਿ ਇਹਦੀ ਇਨਕੁਆਇਰੀ ਹੋਣੇ ਆ ਸਾਰਾ ਜਿਹੜਾ ਏਆਈ ਕਹਿੰਦੇ ਆ ਨਾ ਆ ਸਾਰਾ ਅਸਲੀ ਕਿੱਠਾ ਸਾਹਮਣੇ ਆਊਗਾ ਜੇ ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਹੋਏ ਤੇ ਮੈਂ ਕਹਿਣਾ ਚਾਹਣਾ ਅਸੀਂ ਅਖੀਰ ਤੱਕ ਜਾਵਾਂਗੇ ਹਰ ਕੋਟ ਦਾ ਦਰਵਾਜ਼ਾ ਕਰਾਂਗੇ ਜਦੋਂ ਤੱਕ ਐਸਐਸਪੀ ਦੇ ਮਕਦਮਾ ਨਹੀਂ ਹੁੰਦਾ ਤੇ ਅੰਦਰ ਨਹੀਂ ਹੁੰਦਾ ਕਿਉਂਕਿ ਜੋ ਧੱਜੀਆਂ ਇਹਨੇ ਕਾਨੂੰਨ ਨਹੀਂ ਉਣਾਈਆਂ ਉਹਦੀ ਸਜ਼ਾ ਹੁਣ ਮਿਲਣੀ ਪਊਗੀ ਇਸ ਵਿੱਚ 500 ਕਰੋੜ ਰੁਪਏ ਦਾ ਸੀਐਮ ਮਿਲ ਰਿਹਾ ਜੀ ਕਿਵੇਂ ਦੇਖ ਰਹੇ ਹੋ ਨਵਜੋਤ ਕੌਰ ਸਿੱਧੂ ਨੇ ਬੜੇ ਵੱਡੇ ਇਲਜ਼ਾਮ ਲਾਏ ਨੇ ਕਾਂਗਰਸ ਤੇ ਦੇਖੋ ਕਾਂਗਰਸ ਤਾਂ ਨਾਲ ਇੱਕ ਦੂਜੇ ਨੂੰ ਮਾਰਨ ਤੇ ਫਿਰਦੀ ਹੈ ਹੂੰ ਉਹ ਇੱਕ ਪਾਰਟੀ ਹੈ ਜਿਹਨੇ ਕਿਲਾ ਲੁੱਟਿਆ ਪੰਜਾਬ ਤੇ ਦੇਸ਼ ਨੂੰ ਉਹਨਾਂ ਨੇ ਮੈਂ ਹੁਣੀ ਕਿਹਾ ਸਾਰੇ ਕਾਂਗਰਸ ਦੇ ਮੁੱਖ ਮੰਤਰੀ ਦੇ ਨਾਂ ਲਿੱਤੇ ਆ ਮੈਂ ਤਾਂ ਕਹਿਣਾ ਜਣਾ ਅੱਖਾਂ ਮੀਚ ਕੇ ਪੰਜਾਬੀਓ ਅਕਾਲੀ ਦਲ ਦੇ ਝੰਡਾ ਝੁਲਣ ਲਾ ਦਿਓ ਕੋਈ ਟੈਨਸ਼ਨ ਨਹੀਂ ਹੋਵੇ ਪਾ